ਨਾਥ ਕਹੇ ਗੁਰੂ ਅਵਤਾਰ ਪੈਗੰਬਰ, ਮੇਰੇ ਪਿਆਰ ਤੇ ਆਓ ਅੱਗੇ। ਅਗਲੀ ਕਥਾ ਦਿਆਂ ਸੁਣਾਈਆ। ਵੇਖੋ ਵਾ ਤੱਤੀ ਵਗੇ, ਅੰਮ੍ਰਿਤ ਮੇਘ ਨ ਕੋਈ ਬਰਸਾਈਆ। ਕਲਯੁਗ ਜੀਵ ਹੋ ਗਏ ਕੱਕੇ, ਹੰਸ ਰੂਪ ਨ ਕੋਈ ਪ੍ਰਗਟਾਈਆ। ਪਿਓ ਪੁੱਤਰਾਂ ਕਰਦੇ ਦਗੇ, ਭਈਆ ਭੈਣਾਂ ਸੰਗ ਨ ਕੋਈ ਵਿਖਾਈਆ। ਸੰਗ ਨ ਕੋਈ ਵਿਖਾਈਆ, ਚਾਰੋਂ ਕੁੰਟ ਲੱਗੀ ਅੱਗੇ। ਦੀਨ ਮਜ਼ਹਬ ਰਹੀ ਜੁਦਾਈਆ। ਆਪਣੇ ਸਿੱਖ ਮੁਰੀਦ ਵੇਖੋ ਯਤੇ, ਯਦਪਿ ਆਪਣਾ ਰੂਪ ਪ੍ਰਗਟਾਈਆ। ਕੂੜ ਖੁਮਾਰੀ ਵਿੱਚ ਸਾਰੇ ਮੱਤੇ, ਮਧੁਰ ਧੁਨ ਸੁਣਨ ਕੋਈ ਨਾ ਆਈਆ। ਮਾਇਆ ਮਮਤਾ ਕੂੜ ਕੁੜਿਆਰ ਭਾਰ ਲੱਦੇ, ਸਿਰ ਸਕੇ ਨਾ ਕੋਈ ਉਠਾਈਆ। ਮੀਤ ਮੁਰਾਰੇ ਸੱਜਣ ਕੋਈ ਨਾ ਲੱਭੇ, ਖੋਜਿਆਂ ਹੱਥ ਕੋਈ ਨਾ ਆਈਆ। ਸਾਰੇ ਵੇਖੋ ਸੱਜੇ ਖੱਬੇ, ਅੱਗੇ ਪਿੱਛੇ ਧਿਆਨ ਰਖਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, ਸੱਚ ਦਾ ਖੇਲ ਆਪ ਵਰਤਾਈਆ। ਧਰਨੀ ਕਹੇ ਨਾਰਦਾ, ਸੱਦ ਲੈ ਅਵਤਾਰ ਪੈਗੰਬਰ ਗੁਰੂ। ਗੁਰੂ ਦੇਵਾ ਧਿਆਨ ਲਗਾਈਆ। ਮੇਰੇ ਸਾਹਿਬ ਦਾ ਖੇਲੋਣ ਵਾਲਾ ਸ਼ੂਰ।
ਸ਼ਰ੍ਹਾ ਵਾਲਿਆਂ ਲੈ ਠਾਈਆ। ਚਾਰੋਂ ਕੁੰਟ ਹੋਣੀ ਤੁੜੂ ਤੁੜੂ, ਡੋਰੀ ਆਪਣੀ ਧਾਰ ਬਣਾਈਆ। ਧੁਰ ਦਾ ਹੁਕਮ ਕਦੇ ਨਾ ਮੁੜੂ, ਨਾ ਕੋਈ ਮੇਟੇ ਮੇਟ ਮਿਟਾਈਆ। ਬਿਨਾ ਭਗਤਾਂ ਤੋਂ ਮੇਰੇ ਸਾਹਿਬ ਨਾਲ ਕੋਈ ਨਾ ਜੁੜੂ। ਵਿਛੋੜਾ ਹੋਣਾ ਪੈਣਾ ਭਾਈਆ। ਸਦੀ 14ਵੀਂ ਮੁਹੰਮਦ ਦਾ ਵੇੜਾ, ਉਮਤ ਨਾਲ ਭਰ ਕੇ ਰੁੜੂ। ਅੱਗੇ ਹੋ ਨਾ ਕੋਈ ਅਟਕਾਈਆ। ਨੌ ਖੰਡ ਪ੍ਰਿਥਮੀ ਸੱਤ ਦੀਪ, ਫੇਰ ਕਰ ਕਰ ਸਾਰੀ ਚੂਲ ਚੁਰੇਵੇ ਵਿੱਚ ਲੁਕਾਈਆ। ਮਾਨਸ ਮਾਨਵ ਮਾਨੁਖ, ਨਿਮਕ ਦੀ ਡਲੀ ਵਾਂਗਰਾਂ ਫੁਰੂ। ਖੁਰਾ ਖੋਜ ਕੂੜਿਆਂ ਰਹਿਣ ਕੋਈ ਨਾ ਪਾਈਆ। ਅੰਤ ਕਰਤ ਭਗਵੰਤ ਦਾ ਇੱਕੋ ਮੰਤਰ ਫੁਰਨਾ ਫੁਰੂ। ਜਗਤ ਫੁਰਨਿਆਂ ਵੰਡ ਕਰਾਈਆ। ਜੋ ਕਰਤਾ ਚਾਹੇ ਸੋ ਅੰਤ ਆਪਣੀ ਕਰਨੀ ਕਰੂ। ਕੌਰੋ ਪਾਂਡੋ ਸਾਰੇ ਸੀਸ ਨਿਵਾਈਆ। ਧਰਨੀ ਕਹੇ ਉਸ ਵੇਲੇ ਵਿਸ਼ਨ ਬ੍ਰਹਮਾ ਸ਼ਿਵ ਵੇਖ ਕੇ ਡਰੂ। ਇੰਦ ਇੰਦਰਾਸਨ ਤਜ ਕੇ ਧਿਆਨ ਲਗਾਈਆ। ਜਿਸ ਕਾਰਨ ਗੋਬਿੰਦ ਨੇ ਬੱਚੇ ਸ਼ਹੀਦ ਕਰਾਏ ਵਿੱਚ ਗਲੂ। ਗੜ੍ਹੀ ਗੌਰ ਦੇ ਗਵਾਈਆ। ਪੁਰਖ ਅਕਾਲ ਦੀਨ ਦਿਆਲ ਦੇ ਹੁਕਮ ਦਾ ਇੱਕੋ ਲਸ਼ਕਰ ਚੜੂ। ਚਾਰੋਂ ਕੁੰਟ ਕਰੇ ਲੜਾਈਆ, ਕਰੇ ਲੜਾਈਆ। ਰੂਸਾ, ਚੀਨਾ, ਅਮਰੀਕਾ, ਫਰੰਗੀਆਂ ਨਾਲ ਇੱਕ ਦੂਜੇ ਨੂੰ ਫੜੂ। ਬਿਨ ਹੱਥਾਂ ਹੱਥ ਉਠਾਈਆ। ਲਹਿੰਦਾ ਚੜ੍ਹਦਾ ਦੱਖਣ ਪਹਾੜ ਕਲਯੁਗ ਅਗਨੀ ਵਿੱਚ ਸੜੂ। ਅੰਮ੍ਰਿਤ ਮੇਘ ਨ ਕੋਈ ਬਰਸਾਈਆ। ਕਰਨੀ ਕਹੇ ਮੈਂ ਖੁਸ਼ਹਾਲ ਹੋਵਾਂ ਵੇ ਨਾਥਾ, ਜਿਸ ਵੇਲੇ ਸਾਰੀ ਸ੍ਰਿਸ਼ਟੀ ਤੂੰ ਮੇਰਾ ਮੈਂ ਤੇਰਾ ਨਾਮ ਪੜੂ। ਬਿਨਾ ਸੁਣ ਦੇ ਅਵਰ ਨ ਕੋਈ ਪੜਾਈਆ। ਮੈਂ ਸੁਮੇਰੂ ਪਰਬਤਾਂ ਉੱਤੇ ਚੜੂੰ। ਚਾਰੋਂ ਕੁੰਟ ਧਿਆਨ ਰਖਾਈਆ, ਕੁੰਟ ਧਿਆਨ ਰਖਾਈਆ। ਜਜ਼ੀਏ ਟੈਕਸ ਦੀਨਾਂ ਮਜ਼ਹਬਾਂ ਕੋਲੋਂ ਭਰੂੰ, ਭਰਮਾਂ ਦੇ ਡੇਰੇ ਢਾਈਆ। ਪਰਮ ਪੁਰਖ ਦੀ ਸਰਨੀ ਲੱਗ ਕੇ ਤਰੂੰ, ਜੋ ਤਾਰਨਹਾਰ ਏਕ ਖਵਾਈਆ। ਜਿਸ ਦੇ ਦਰ ਤੇ ਇੱਕੇ ਵਾਰ ਮਰੂੰ, ਮਰ ਕੇ ਜੀਵਤ ਰੂਪ ਬਣਾਈਆ। ਜੋਤੀ ਜੋਤ ਸਰੂਪ ਹਰਿ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ ਸੱਚ ਦਾ ਹੁਕਮ ਅਗੰਮ ਸੁਣਾਈਆ।
ਰਾਤ ਬਿੰਦੂ ਪਿਆਰਿਆਂ ਦੀ
ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ। ਦੇਵਨ ਹਾਰਾ ਸਾਚਾ ਵਰ, Nehklank ਨ ਆਏ ਨਰ।
और ये खेलेगा खेल कौन करेगा? है धर्मी ज्योति जो स्वरूप है, ज्योति आत्मा जो परमात्मा, जो सर्व आत्मा का परमात्मा और जो स्वरूप है, शरीर नहीं, तन नहीं, वजूद नहीं, माटी खाक नहीं। ਔਰ ਉਸੇ ਹੀ ਪਰਮਾਤਮਾ ਨੂੰ ਜੋ ਸਰੂਪ ਨੂੰ ਹੀ Nehklank ਕਿਹਾ ਗਿਆ ਕਿ ਇਨਸਾਨ ਨੂੰ Nehklank ਨਹੀਂ ਕਿਹਾ ਗਿਆ।
ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ।
ਜਿਹੜਾ ਪਰਮਾਤਮਾ ਜੋ ਸਰੂਪ Nehklank ਹੈ, ਉਹ ਸਾਰੇ ਦਾ ਮਹਾਰਾਜ ਤੇ ਸਾਰੇ ਦਾ ਬਾਦਸ਼ਾਹ ਹੈ। ਉਹ ਹੀ ਸਾਰੇ ਨੂੰ ਕਹਿ ਕੇ ਆਪਣਾ ਸਮਰੱਥ ਰੱਖਦਾ ਹੈ, ਉਹ ਹੀ ਸਾਰੇ ਦੀ ਪਾਲਣਾ ਕਰਨ ਵਾਲਾ ਹੈ, ਰੂਪ ਹੋ ਕੇ ਕਰ ਰਿਹਾ ਹੈ।
ਆਦਿ ਜੁਗਾਦਿ ਜੁਗ ਚੌਕੜੀ ਸਦਾ ਸੁਹੇਲਾ ਸਗਲਾ ਸਾਥਾ।
ਉਹ ਜਿਹਨੂੰ ਰਚਨਾ ਰਚੀ ਹੈ, ਸਾਰੇ ਜੁਗਾਂ ਪ੍ਰਵਾਨ, ਉਹ ਵਾਹਿਗੁਰੂ ਦਾ ਸਾਥੀ ਹੈ ਤੇ ਸਦਾ ਸਾਥ ਦੇਣ ਦੀ ਸਮਰੱਥਾ ਰੱਖਦਾ ਹੈ।
ਅਨਾਥ ਅਨਾਥਾ ਵੇਖਣ ਹਾਰਾ ਥਾਉ ਥਾਈਆ।
ਕੋਈ ਮਾਣਿਆ ਕੋਈ ਨੇ ਕਮਰੇ ਨਿਆਸੇ ਨਹੀਂ ਹੋਏ, ਥਾਂ ਜੋ ਸਾਰ ਬਦਲ ਜਿੱਤੇ ਹੈ।
ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।